ਮੈਂ ਦੇਖਿਆ ਤੁਹਾਨੂੰ, ਤੁਸੀਂ ਹਰ ਸਾਲ ਇਸ ਬਰਫ਼ ਵਾਲੇ ਪਾਣੀ ਦੇ ਨਾਲ ਨਹਾਉਂਦੇ ਹੋਗੇ ਹਨਾ ਇਹਨਾਂ ਦਿਨਾਂ ਦੇ ਵਿੱਚ। ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਂ ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਕੀਤਾ ਸੀ। ਬ- ਉਸ ਟਾਈਮ ਬਰਫ਼ ਮਤਲਬ ਥੋੜ੍ਹੀ ਸੀ, ਹੁਣ ਐਤਕੀ ਮੈंने ਪੰਜ ਕੁਇੰਟਲ ਬਰਫ਼ ਕਰਤੀ ਸੀ।
ਹੂੰ। ਅੱਛਾ ਜੀ।
ਪੰਜ ਕੁਇੰਟਲ ਬਰਫ਼ ਨੂੰ ਮੈਂ ਉਹਨੂੰ ਤੋੜਦਾ, ਦਿਨ 'ਚ ਪਾਣੀ ਬਣਾਉਣਾ, ਪੂਰਾ ਪਿਓਰ ਪਾਣੀ। ਛੋਟੇ ਸਾਹਿਬਜ਼ਾਦੇ ਉਹ ਉਹ ਏਡੇ ਬੁਰਜ ਤੇ ਮੈंने ਉਦੋਂ ਜੀ ਉਹ ਠੰਡ ਦੇ ਰਾਹੀਂ ਇੱਕ ਬਰਫ਼ ਨੂੰ ਚੁਣ ਲਿਆ ਸੀਗਾ ਵੀ ਉਹ ਦਰਦ ਨੂੰ ਲਗਾ ਲਓ, ਅਹਿਸਾਸ ਵੀ ਸਾਡੇ ਵਾਸਤੇ ਉਹਨਾਂ ਨੇ ਜੋ ਕੀਤਾ।
ਹੂੰ।
ਫਿਰ ਮੈਂ ਬਰਫ਼ ਆਪਣੇ ਉਹਦੇ ਨਾਲ ਕਿਹਾ ਵੀ ਮੈਂ ਬਰਫ਼ ਨਾਲ ਨਹਾਉਣਾ ਸ਼ੁਰੂ ਕਰਾਂ।
ਬਿਲਕੁਲ।
ਅੱਜ ਮੈਨੂੰ ਮਤਲਬ ਸਤਾਈ ਸਾਲ ਹੋ ਗਏ, ਤੁਸੀਂ ਦੇਖੇ ਹੋਵੋਗੇ ਟੱਬ ਤੇ ਐਨ ਭਰੇ ਹੋਏ ਸੀਗੇ, ਪੰਜ ਕੁਇੰਟਲ ਬਰਫ਼ ਆ ਜਾਂਦੀ ਹੈ ਤੇ ਉਹਨੂੰ ਕਰਕੇ ਫਿਰ ਮੈਨੂੰ ਬਾਊ ਜੀ ਕਹਿੰਦੇ ਵੀ ਤੂੰ ਹੋਰ ਕੁਛ ਕਰ ਲਾ ਵੀ ਇਹ।
ਹੂੰ। ਜੀ। ਹੂੰ।
ਮੈਂ ਦੇਖੋ ਬਾਊ ਜੀ, ਤੁਸੀਂ ਮੈਨੂੰ ਦੱਸਿਆ ਸੀਗਾ ਵੀ ਉਹ ਠੰਡੇ ਬੁਰਜ ਦੇ ਵਿੱਚ ਹੋਇਆ ਗਿੱਲੇ ਕੱਪੜੇ। ਮੈਂ ਕਿਹਾ ਮੇਰਾ ਇਹ ਬ- ਉਦੋਂ ਦਾ ਹੁਣ ਤੱਕ ਬਸ ਇੱਕ ਇਹੀ ਕਰਦਾ ਰਿਹਾ। ਮਦਰ ਹੁਣ ਪਿੱਛੇ ਜਿਹੇ ਡੈਥ ਹੋ ਗਈ, ਮਦਰ ਰੋਕਦੇ ਹੁੰਦੇ ਸੀਗੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹ ਫਿਰ ਮੈਨੂੰ ਇਹ ਕਹਿੰਦੇ ਹੁੰਦੇ ਸੀ ਵੀ ਇੰਨੀ ਨਾ ਪਾ, ਤੂੰ ਘੱਟ ਬਰਫ਼ ਕਰ ਲਾ ਵੀ।
ਅੱਛਾ ਜੀ। ਘੱਟ ਹੂੰ।
ਪਰ ਮੈਂ ਨਾ ਜੀ ਅਹ ਮਤਲਬ ਇੱਕ ਦਿਲ ਦੀ ਆਵਾਜ਼ ਸੁਣਦਾ, ਉਹਨਾਂ ਦੇ ਨਹੀਂ ਸਕਦੇ ਆਪਾਂ ਉਹਨਾਂ ਦਾ
ਬਿਲਕੁਲ। ਹੂੰ।
ਜੋ ਸਾਡੇ ਵਾਸਤੇ ਛੋਟੇ ਸਾਹਿਬਜ਼ਾਦੇ ਨੇ, ਮਾਤਾ ਗੁਜਰੀ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੇ।
ਸਹੀ ਗੱਲ ਹੈ।
ਅਗਰ ਅੱਜ ਗੁਰੂ ਗੋਬਿੰਦ ਸਿੰਘ ਜੀ ਨਾ ਮਤਲਬ ਕਰਦੇ, ਇਹ ਹਿੰਦੁਸਤਾਨ ਦਾ ਇਤਿਹਾਸ ਕੁਛ ਹੋਰ ਹੋਣਾ ਸੀ, ਰਹਿਣਾ ਨਹੀਂ ਸੀਗਾ ਜੀ, ਠੀਕ ਹੈ ਨਾ।
ਹਿੰਦੁਸਤਾਨ ਰਹਿਣਾ ਹੀ ਨਹੀਂ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜੀ Khabarwaale TV. ਸੋ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤਾ। ਅੱਜ ਅ, ਤੁਹਾਨੂੰ ਇੱਕ ਬਹੁਤ ਹੀ ਅ, ਕਹਿ ਲਓ ਕਿ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ, ਕਿਉਂਕਿ ਜਿਵੇਂ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਤਾਂ ਹਰ ਕੋਈ ਕਹਿ ਲਓ ਕਿ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਦੀ, ਅ, ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਆਪਣਾ ਪੰਥ ਤੋਂ ਪਰਿਵਾਰ ਵਾਰ ਦਿੱਤਾ, ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕਰ ਰਹੇ ਨੇ। ਥਾਂ ਥਾਂ ਤੇ ਲੰਗਰ ਲੱਗ ਰਹੇ ਨੇ, ਲੋਕ ਉਹਨਾਂ ਸਥਾਨਾਂ ਤੇ ਜਾ ਰਹੇ ਨੇ, ਉਹਨਾਂ ਨੂੰ ਯਾਦ ਕਰ ਰਹੇ ਨੇ, ਨਤਮਸਤਕ ਹੋ ਰਹੇ ਨੇ। ਤਾਂ ਵੱਖੋ ਵੱਖਰੇ ਤਰੀਕੇ ਦੇ ਨਾਲ ਅ, ਗੁਰੂ ਪਾਤਸ਼ਾਹ ਨੂੰ ਉਹ ਯਾਦ ਕਰ ਰਹੇ ਨੇ ਤੇ ਇਹਨਾਂ ਦਿਨਾਂ ਨੂੰ ਅ, ਆਪਦੇ ਦਿਲ ਦੇ ਵਿੱਚ ਰੱਖ ਕੇ ਦੇਖ ਰਹੇ ਨੇ ਕਿ ਕਿਵੇਂ ਉਹਨਾਂ ਨੇ ਅ, ਕੁਰਬਾਨੀ ਕੀਤੀ। ਉਹ ਕਹਿੰਦੇ ਨੇ ਕਿ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਤਾਂ ਇਹੀ ਗੱਲ ਦੇ ਨਾਲ ਜੇ ਮੈਂ ਗੱਲ ਕਰਾਂ ਤੇ ਇਹਨਾਂ ਦਿਨਾਂ ਦੇ ਵਿੱਚ ਚਾਹੇ ਲੋਕ ਬਹੁਤ ਕਰ ਰਹੇ ਨੇ, ਪਰ ਇੱਕ ਅਨੋਖੀ ਚੀਜ਼ ਮੈਂ ਤੁਹਾਨੂੰ ਦਿਖਾਵਾਂਗੀ ਕਿ ਇੱਕ ਵੀਰ ਨੇ ਜੋ ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਮਾਂ ਗੁਜਰੀ ਨੂੰ ਦਿਲ ਦੇ ਵਿੱਚ ਰੱਖ ਕੇ ਜਿਵੇਂ ਉਹ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀਗਾ, ਤਾਂ ਕਿਵੇਂ ਅਹ, ਤਸੀਹੇ ਉਹਨਾਂ ਨੂੰ ਦਿੱਤੇ ਗਏ, ਕਿੰਨੀ ਠੰਡ ਸੀ, ਪੋਹ ਦਾ ਮਹੀਨਾ, ਤੁਸੀਂ ਆਪ ਸੋਚ ਸਕਦੇ ਹੋ ਕਿ ਬੰਦਾ ਰਜਾਈਆਂ ਚੋਂ ਨਹੀਂ ਨਿਕਲਦਾ, ਤਾਂ ਉਸ ਵੇਲੇ ਕਿਵੇਂ ਉਹਨਾਂ ਨੂੰ ਅਹ, ਰੱਖਿਆ ਗਿਆ। ਉਹਨਾਂ ਕੋਲ ਤਾਂ ਕੋਈ ਕੱਪੜਾ ਵੀ ਨਹੀਂ ਸੀ ਜਿਹੜਾ ਉਹ ਆਪਣੇ ਆਪ ਨੂੰ ਢੱਕ ਲੈਣ, ਠੰਡ ਤੋਂ ਬਚਾ ਲੈਣ। ਤੇ ਉੱਥੇ ਅਹ, ਇੱਕ ਵੀਰ ਨੇ ਜੋ ਉਹਨਾਂ ਨੂੰ ਯਾਦ ਕਰ ਰਹੇ ਨੇ ਤੇ ਉਹਨਾਂ ਦੀ ਯਾਦ ਦੇ ਵਿੱਚ ਉਹ ਹਰ ਸਾਲ ਬਰਫ਼ ਵਾਲੇ ਪਾਣੀ ਦੇ ਨਾਲ, ਤੁਸੀਂ ਸੋਚ ਸਕਦੇ ਹੋ ਕਿ ਬਰਫ਼ ਵਾਲਾ ਪਾਣੀ, ਇੰਨੀ ਜ਼ਿਆਦਾ ਬਰਫ਼ ਹੁੰਦੀ ਹੈ ਕਿ ਤੁਸੀਂ ਗਰਮੀ ਦੇ ਵਿੱਚ ਵੀ ਉਹ ਇੰਨਾ ਪਾਣੀ ਠੰਡਾ ਪੀ ਨਹੀਂ ਸਕਦੇ ਜਿਹੜੇ ਪਾਣੀ ਨਾਲ ਪੋਹ ਦੇ ਮਹੀਨੇ ਦੇ ਵਿੱਚ ਇਹ ਵੀਰ ਨਹਾਉਂਦੇ ਨੇਗੇ। ਸੋ ਗੱਲਬਾਤ ਕਰਦੇ ਇਹਨਾਂ ਦੇ ਨਾਲ। ਟੋਨੀ ਵੀਰ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਇਸ ਤਰ੍ਹਾਂ ਸੀਗਾ ਜੀ, ਸਾਡੇ ਜਦੋਂ ਬਚਪਨ 'ਚ ਸੀਗੇ ਉਦੋਂ ਮੇਰੇ ਫਾਦਰ ਸਾਹਿਬ ਨੇ ਸਾਨੂੰ ਦੱਸਿਆ ਸੀਗਾ ਵੀ ਅਗਰ ਅੱਜ ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ ਨਾ ਮਤਲਬ ਇਹ ਬੀੜਾ ਉਠਾਉਂਦੇ ਤਾਂ ਹਿੰਦੁਸਤਾਨ ਦਾ ਨਕਸ਼ਾ ਹੀ ਕੁਛ ਹੋਰ ਹੋਣਾ ਸੀ।
ਜੀ। ਹੂੰ।
ਫਿਰ ਸਾਨੇ ਉਹਨਾਂ ਨੂੰ ਪੁੱਛਿਆ ਵੀ ਬਾਊ ਜੀ ਇਹ ਕੀ ਹੈ?
ਜੀ।
ਕਹਿੰਦੇ ਵੀ ਜਿਹੜਾ ਔਰੰਗਜ਼ੇਬ ਸੀਗਾ ਇਹ ਮਤਲਬ ਮੁਸਲਮਾਨ ਦਾ ਇਹਨਾਂ ਦਾ ਉਹ ਸੀਗਾ, ਉਹ ਜ਼ਬਰਦਸਤੀ ਧਰਮ ਚੇਂਜ ਕਰਨਾ ਚਾਹੁੰਦਾ ਸੀ।
ਹੂੰ। ਜੀ। ਜੀ ਜੀ।
ਕਹਿੰਦੇ ਫਿਰ ਕਸ਼ਮੀਰੀ ਪੰਡਤ ਜਦੋਂ ਕਸ਼ਮੀਰ ਤੋਂ ਆਏ, ਇਹਨਾਂ ਨੂੰ ਗੁਰੂ ਗੋਬਿੰਦ ਤੇਗ ਬਹਾਦਰ ਜੀ ਨੂੰ ਆ ਕੇ ਕਹਿਣ ਲੱਗੇ ਵੀ ਮਹਾਰਾਜ ਸਾਡਾ ਧਰਮ ਚੇਂਜ ਕਰਨਾ, ਸਾਡੇ ਮਦਦ।
ਜੀ। ਹੂੰ।
ਤਾਂ ਉਦੋਂ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ ਵੀ ਕਿਸੇ ਵੱਡੇ ਬੰਦੇ ਨੂੰ ਕੁਰਬਾਨੀ ਕਰਨੀ ਪਏਗੀ।
ਹੂੰ।
ਤਾਂ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਸੀਗੇ। ਉਹ ਕਹਿਣ ਲੱਗੇ ਜੀ ਮਹਾਰਾਜ ਤੁਹਾਡੇ ਤੋਂ ਵੱਡਾ ਕੌਣ ਹੋਏਗਾ ਜੀ, ਠੀਕ ਹੈ ਜੀ।
ਬਿਲਕੁਲ।
ਕਹਿੰਦੇ ਉਸੀ ਵਕਤ ਗੁਰੂ ਤੇਗ ਬਹਾਦਰ ਜੀ ਮਤਲਬ ਗੱਦੀ ਛੋੜ ਕੇ ਛੋਟੇ ਗੁਰੂ ਗੋਬਿੰਦ ਸਿੰਘ ਨੂੰ ਬਿਠਾ ਕੇ ਉਹਨਾਂ ਦੇ ਨਾਲ ਚਲੇ ਗਏ ਸੀਗੇ ਕਸ਼ਮੀਰੀ ਪੰਡਤਾਂ ਦੇ ਨਾਲ।
ਹੂੰ।
ਜਦੋਂ ਉਸ ਤੋਂ ਬਾਅਦ ਹੋਰ ਜ਼ਿਆਦਾ ਜ਼ੁਲਮ ਹੋ ਗਏ ਤਾਂ ਇਹਨਾਂ ਨੂੰ ਕਿਲ੍ਹਾ ਛੱਡਣਾ ਪੈ ਪੈ ਗਿਆ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ।
ਬਿਲਕੁਲ।
ਤੇ ਮਾਤਾ ਗੁਜਰ ਕੌਰ ਜੀ ਸੀਗੇ ਨਾਲ, ਛੋਟੇ ਸਾਹਿਬਜ਼ਾਦੇ ਸੀਗੇ, ਤਾਂ ਇਹਨਾਂ ਦੇ ਤਿੰਨ ਉਹਨਾਂ 'ਚ ਵੱਟੇ ਗਏ। ਜਿਹੜੇ ਮਾਤਾ ਗੁਜਰੀ ਜੀ ਸੀ ਤੇ ਛੋਟੇ ਸਾਹਿਬਜ਼ਾਦੇ ਇਹ ਇੱਧਰ ਨੂੰ ਆ ਗਏ ਫਤਿਹਗੜ੍ਹ ਸਾਹਿਬ ਕੰਨੀ।
ਹੂੰ। ਹੂੰ।
ਜਦੋਂ ਇਹਨਾਂ ਨੂੰ ਕਹਿੰਦੇ ਜਦੋਂ ਸਰਸਾ ਨਦੀ ਦੇ ਵਿੱਚ ਨੂੰ ਲੰਘੇ ਉਦੋਂ ਇਹਨਾਂ ਦੇ ਪੂਰੇ ਕੱਪੜੇ ਗਿੱਲੇ ਹੋਏ ਵੇ ਸੀਗੇ, ਕਿਉਂਕਿ ਉਠਾ ਨਹੀਂ ਸਕੇ ਸੀਗੇ ਜਲਦੀ ਜਲਦੀ।
ਜੀ। ਹੂੰ।
ਤਾਂ ਕਹਿੰਦੇ ਉਹ ਇਹਨਾਂ ਨੂੰ ਉਹ ਨਸੀਹਤ ਦੇਣ ਦਾ ਮਾਰਾ ਵੀ ਇਹ ਛੋਟੇ ਬੱਚੇ ਆ, ਮਾਤਾ ਜਾਂ ਬਜ਼ੁਰਗ ਆ, ਵੀ ਇਹ ਆਪਣਾ ਧਰਮ ਬਦਲेंगे, ਇਹਨੂੰ ਠੰਡੇ ਬੁਰਜ 'ਚ ਉਸ ਟਾਈਮ ਬਿਠਾਇਆ ਗਿਆ ਸੀਗਾ।
ਹੂੰ। ਹੂੰ। ਹੂੰ।
ਮਗਰ ਉਹ ਇੰਨੇ ਮਤਲਬ ਉਹ ਸੀਗੇ ਜੀ ਤੇ ਆਪਣੇ ਉਸ ਤੋਂ ਡਾਵਾਂ ਡੋਲ
ਨਹੀਂ ਹੋਏ। ਬਹੁਤ ਉਹਨਾਂ ਨੂੰ ਲਾਲਚ ਵੀ ਦਿੱਤੇ ਗਏ ਸੀਗੇ, ਬਹੁਤ ਗੱਲਾਂ ਕੀਤੀਆਂ ਵੀ ਗਈਆਂ ਸੀਗੀਆਂ, ਪਰ ਪੁੱਤ ਕਿਹਦੇ ਸੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੇ, ਡੋਲਣਾ ਕਿੱਥੇ ਸੀ? ਗੁਰੂ ਗੋਬਿੰਦ ਸਿੰਘ ਜੀ ਦਾ ਖੂਨ ਉਹਨਾਂ ਦੀ ਰਗਾਂ ਚੋਂ ਜੋ ਅਹ, ਚੱਲ ਰਿਹਾ ਸੀਗਾ, ਤਾਂ ਬਹੁਤ ਵੱਡੀ ਗੱਲ ਸੀਗੀ। ਤਾਂ ਵੀਰ ਜੀ, ਮੈਂ ਦੇਖਿਆ ਤੁਹਾਨੂੰ, ਤੁਸੀਂ ਹਰ ਸਾਲ ਇਸ ਬਰਫ਼ ਵਾਲੇ ਪਾਣੀ ਦੇ ਨਾਲ ਨਹਾਉਂਦੇ ਹੋਗੇ ਹਨਾ ਇਹਨਾਂ ਦਿਨਾਂ ਦੇ ਵਿੱਚ, ਕਿੰਨੇ ਸਾਲ ਹੋ ਗਏ ਤੁਹਾਨੂੰ?
ਹਾਂਜੀ, ਮੈਂ ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਕੀਤਾ ਸੀ। ਉਸ ਟਾਈਮ ਬਰਫ਼ ਮਤਲਬ ਥੋੜ੍ਹੀ ਸੀ, ਹੁਣ ਐਕਟਿਵਾ ਨੇ ਪੰਜ ਕੁਇੰਟਲ ਬਰਫ਼ ਕਰਤੀ ਸੀ।
ਹੂੰ। ਅੱਛਾ ਜੀ।
ਪੰਜ ਕੁਇੰਟਲ ਬਰਫ਼ ਨੂੰ ਮੈਂ ਉਹਨੂੰ ਤੋੜਦਾ, ਦਿਨ 'ਚ ਪਾਣੀ ਬਣਾਉਣਾ, ਪੂਰਾ ਪਿਓਰ ਪਾਣੀ ਹੋ ਕੇ ਫਿਰ ਉਹ ਆਪਣੇ ਉੱਤੇ।
ਹੂੰ।
ਐਕਚੁਅਲੀ ਇਸ ਤਰ੍ਹਾਂ ਸੀ, ਜਦੋਂ ਬਾਈ ਨੇ ਸਾਨੂੰ ਦੱਸਿਆ, ਸਾਡੇ ਬਜ਼ੁਰਗਾਂ ਨੇ, ਵੀ ਇੰਨੀ ਠੰਡ ਸੀ, ਤਾਂ ਮੇਰੇ ਮਨ ਦੇ ਵਿੱਚ ਹੀ ਉਹਨਾਂ ਦੇ ਚਰਨ ਦਬਾਉਂਦੇ ਦਬਾਉਂਦੇ ਇੱਕ ਬਚਪਨ ਸੀ ਆਇਆ ਵੀ ਲੋਕ ਐਡੇ ਐਡੇ ਲੰਗਰ ਲਾਉਂਦੇ ਆ, ਕੱਪੜੇ ਗਰਮ ਕੱਪੜੇ ਵੰਡਦੇ ਆ, ਹੋਰ ਕਈ ਮਤਲਬ ਉਹਨਾਂ ਨੂੰ ਵੀ ਮੈਂ ਕਿਆ ਕੀਤਾ ਜਾਵੇ।
ਹੂੰ। ਹੂੰ।
ਮੇਰੇ ਦਿਮਾਗ ਦੇ ਵਿੱਚ ਇੱਕ ਇਹੀ ਗੱਲ ਸੀ ਵੀ ਆਪਣੀ ਮਤਲਬ ਕਮੀਜ਼ ਦੀ ਬਾਂਹ ਵੀ ਗਿੱਲੀ ਹੋਈ ਵੀ ਹੋਵੇ, ਆਪਾਂ ਉਸ ਨੂੰ ਵੀ ਬੜਾ ਕਰਦੇ।
ਹੂੰ।
ਉਹਨਾਂ ਤੋਂ ਪੂਰੀ ਵਿਸਾਖ ਗਿੱਲੀ ਸੀ, ਜਿਹੜੇ ਮਖਮਲ ਦੇ ਗੱਦਿਆਂ ਦੇ ਉੱਤੇ ਪੈਣ ਵਾਲੇ ਛੋਟੇ ਸਾਹਿਬਜ਼ਾਦੇ ਉਹ ਉਹ ਏਡੇ ਬੁਰਜ।
ਹਾਂ। ਹੂੰ।
ਅਤੇ ਮੈंने ਉਦੋਂ ਜੀ ਉਹ ਠੰਡ ਦੇ ਰਾਹੀਂ ਇੱਕ ਬਰਫ਼ ਨੂੰ ਚੁਣ ਲਿਆ ਸੀਗਾ ਵੀ ਉਹ ਦਰਦ ਨੂੰ ਲਗਾ ਲਓ, ਅਹਿਸਾਸ ਵੀ ਸਾਡੇ ਵਾਸਤੇ ਉਹਨਾਂ ਨੇ ਜੋ ਕੀਤਾ।
ਹੂੰ।
ਫਿਰ ਮੈਂ ਬਰਫ਼ ਆਪਣੇ ਉਹਦੇ ਨਾਲ ਕਿਹਾ ਵੀ ਮੈਂ ਬਰਫ਼ ਨਾਲ ਨਹਾਉਣਾ ਸ਼ੁਰੂ ਕਰਾਂਗਾ।
ਬਿਲਕੁਲ। ਹੂੰ।
ਮਤਲਬ ਕਿਸੇ ਨੂੰ ਨਹੀਂ ਕਿਹਾ, ਮਤਲਬ ਆਪਣੇ ਮਨ ਦੇ ਵਿੱਚ ਹੀ ਮਨ ਦੇ ਵਿੱਚ ਇੱਕ ਨਿਰਣਾ ਕਰ ਲਿਆ ਸੀਗਾ ਜੀ।
ਆਪਣੇ ਮਨ ਦੇ ਵਿੱਚ ਬਣਾ। ਹੂੰ।
ਅੱਜ ਮੈਨੂੰ ਮਤਲਬ ਸਤਾਈ ਸਾਲ ਹੋ ਗਏ, ਤੁਸੀਂ ਦੇਖੇ ਹੋਣਗੇ ਟੱਬ ਇਹ ਐਨ ਭਰੇ ਹੋਏ ਸੀਗੇ, ਪੰਜ ਕੁਇੰਟਲ ਬਰਫ਼ ਆ ਜਾਂਦੀ ਹੈ ਅਤੇ ਉਹਨੂੰ ਕਰਕੇ ਆਪਣੇ ਉੱਤੇ ਕਰਦੇ ਜੀ।
ਹੂੰ। ਜੀ। ਬਾਈ ਜੀ, ਬਹੁਤ ਛੋਟੀ ਉਮਰ 'ਚ ਤੁਸੀਂ ਇਹ ਫੈਸਲਾ ਲਿਆ ਸੀ, ਤੁਹਾਡੇ ਘਰਦਿਆਂ ਨੇ ਤੁਹਾਨੂੰ ਅ, ਰੋਕਿਆ ਨਹੀਂ ਕਿ ਬੇਟਾ ਇੰਨੀ ਠੰਡ ਦੇ ਵਿੱਚ ਤੁਸੀਂ ਕਿੱਦਾਂ ਕਰ ਰਹੇ ਹੋ, ਕਿਉਂਕਿ ਹੁੰਦਾ ਕਿ ਸਾਡਾ ਬੱਚਾ ਬਿਮਾਰ ਨਾ ਹੋ ਜਾਏ, ਇਹਨੂੰ ਠੰਡ ਨਾ ਲੱਗ ਜਾਏ, ਹਨਾ?
ਹਾਂਜੀ ਹਾਂਜੀ।
ਤੁਹਾਨੂੰ ਕਿਸੇ ਨੇ ਡਾਂਟਿਆ ਨਹੀਂ ਜਾਂ ਰੋਕਿਆ ਨਹੀਂ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ?
ਐਕਚੁਅਲੀ ਕੀ ਸੀਗਾ ਜੀ, ਮੇਰੇ ਮਦਰ ਸੀਗੇ, ਕਿਉਂਕਿ ਬਾਊ ਜੀ ਨੇ ਤਾਂ ਮੈਨੂੰ ਦੱਸਿਆ ਸੀਗਾ।
ਜੀ।
ਅਤੇ ਜਦੋਂ ਮੈਂ ਨਹਾਉਂਦਾ ਹੁੰਦਾ ਸੀ, ਮਦਰ ਮਤਲਬ ਸਾਡਾ ਜਿਹੜਾ ਪੁਰਾਣਾ ਘਰ ਸੀਗਾ ਉੱਥੇ, ਇੱਧਰ ਤਾਂ ਅਸੀਂ ਦੋ ਹਜ਼ਾਰ ਚਾਰ 'ਚ ਆ ਗਏ ਸੀ ਗੁਰੂ ਨਾਨਕ ਨਗਰ, ਅਤੇ ਉੱਧਰ ਮਦਰ ਨੇ ਚਾਹ ਦੇ ਵਿੱਚ ਲੌਂਗ ਪਾ ਕੇ, ਅਦਰਕ ਪਾ ਕੇ ਮੈਨੂੰ ਇਸ ਤਰ੍ਹਾਂ ਪ ਫੱਟੇ ਦੇ ਉੱਤੇ ਦੇਣਾ ਵੀ ਤੂੰ ਪੀ ਲੈ ਟੋਣੀ ਵੀ ਉਹ।
ਹੂੰ। ਅੱਛਾ ਜੀ। ਹੂੰ।
ਮੈਂ ਉਹਨਾਂ ਨੂੰ ਕਹਿੰਦਾ ਸੀ ਬੀਬੀ ਨਹੀਂ, ਮੈਂ ਨਹੀਂ ਪੀਣੀ, ਵੀ ਮੈਂ ਤਾਂ ਉੱਪਰ ਹਜੇ ਜੋਤ ਜੂਤ ਲਾਊਂਗਾ ਫਿਰ ਪੀਊਂਗਾ।
ਹੂੰ। ਹੂੰ।
ਉਹਨਾਂ ਨੇ ਦੋ ਤਿੰਨ ਵਾਰੀ ਮੈਨੂੰ ਦੇਖਿਆ ਵੀ ਇਹ ਆਏ ਸਾਲ ਇਸ ਤਰ੍ਹਾਂ ਕਰਦਾ, ਅਤੇ ਹਰ ਮਾਂ ਬਾਪ ਨੂੰ ਇਹ ਹੁੰਦਾ ਵੀ ਸ਼ਾਇਦ, ਕਿਉਂਕਿ ਉਦੋਂ ਉਮਰ ਥੋੜ੍ਹੀ ਜਿਹੀ ਉਹ ਹੋ ਰਹੀ ਸੀ।
ਹੂੰ। ਹੂੰ।
ਮੈਨੂੰ ਕਹਿੰਦੇ ਤੈਨੂੰ ਕੋਈ ਗਮ ਆ ਜਾਂ ਤੈਨੂੰ ਕੋਈ ਪਰੇਸ਼ਾਨੀ ਆ? ਮੈਨੂੰ ਕਿਹਾ ਕੋਈ ਪਰੇਸ਼ਾਨੀ।
ਅੱਛਾ ਜੀ।
ਤਾਂ ਜਦੋਂ ਮੈਂ ਮਤਲਬ ਨਹਾ ਕੇ ਮਤਲਬ ਖੜ੍ਹਾ ਹੋ ਰਿਹਾ ਸੀ, ਉਹਨਾਂ ਨੇ ਨਾ ਮੇਰਾ ਹੱਥ ਪਕੜੇ ਆਪਣੇ ਸਿਰ ਦੇ ਉੱਤੇ ਰੱਖ ਲਿਆ ਵੀ ਮੇਰੀ ਕਸਮ ਖਾ ਕੇ ਕਿਹਾ ਵੀ ਤੈਨੂੰ ਕੀ ਦਿੱਕਤ ਆ।
ਹੂੰ। ਜੀ। ਹੂੰ।
ਤਾਂ ਮੈਂ ਉਹਨਾਂ ਬੀਬੀ ਨੂੰ ਕਿਹਾ ਵੀ ਕੋਈ ਮੈਨੂੰ ਤਕਲੀਫ ਨਹੀਂ, ਵੀ ਮੈਂ ਵੈਸੇ ਹੀ।
ਹੂੰ।
ਅਤੇ ਮੈਨੂੰ ਕਹਿੰਦੇ ਤੂੰ ਸੱਚੋ ਸੱਚ ਦੱਸ। ਮੈਂ ਕਿਹਾ ਵੀ ਤੁਸੀਂ ਦੱਸਣਾ ਨਹੀਂ ਕਿਸੇ ਨੂੰ, ਵੀ ਮੈਂ ਗੁਰੂ ਛੋਟੇ ਸਾਹਿਬਜ਼ਾਦਿਆਂ ਵਾਸਤੇ ਇਹ ਕਰਨਾ ਚਾਹੁੰਦਾ।
ਹੂੰ।
ਉਹਨਾਂ ਨੇ ਬਾਊ ਜੀ ਨਾਲ ਗੱਲ ਕੀਤੀ ਵੀ ਇਹ ਇਸ ਤਰ੍ਹਾਂ। ਫਿਰ ਮੈਨੂੰ ਬਾਊ ਜੀ ਕਹਿੰਦੇ ਵੀ ਤੂੰ ਹੋਰ ਕੁਛ ਕਰ ਲਾ ਵੀ ਇਹ।
ਹੂੰ।
ਮੈਂ ਦੇਖੋ ਬਾਊ ਜੀ, ਤੁਸੀਂ ਮੈਨੂੰ ਦੱਸਿਆ ਸੀਗਾ ਵੀ ਉਹ ਠੰਡੇ ਬੁਰਜ ਦੇ ਵਿੱਚ ਹੋਇਆ ਗਿੱਲੇ ਕੱਪੜੇ। ਮੈਂ ਕਿਹਾ ਮੇਰਾ ਇਹ ਬ ਉਦੋਂ ਦਾ ਹੁਣ ਤੱਕ ਬਸ ਇੱਕ ਇਹੀ ਕਰਦਾ ਰਿਹਾ। ਮਦਰ ਹੁਣ ਪਿੱਛੇ ਜਿਹੇ ਡੈਥ ਹੋ ਗਈ, ਮਦਰ ਰੋਕਦੇ ਹੁੰਦੇ ਸੀਗੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹ ਫਿਰ ਮੈਨੂੰ ਇਹ ਕਹਿੰਦੇ ਹੁੰਦੇ ਸੀ ਵੀ ਇੰਨੀ ਨਾ ਪਾ, ਤੂੰ ਘੱਟ ਬਰਫ਼ ਕਰ ਲਾ ਵੀ।
ਹੂੰ, ਅੱਛਾ ਜੀ। ਘੱਟ ਪਾ। ਹੂੰ।
ਪਰ ਮੈਂ ਨਾ ਜੀ ਮਤਲਬ ਇੱਕ ਦਿਲ ਦੀ ਆਵਾਜ਼ ਸੁਣਦਾ ਹੁੰਦਾ, ਮੇਰੇ ਜੋ ਮਨ ਦੀ ਆਵਾਜ਼ ਹੁੰਦੀ ਹੈ ਮੈਂ ਉਸੀ ਦਾ ਕਹਿਣਾ ਮੰਨਦਾ, ਮੈਂ ਹੋਰ ਕਿਸੇ ਦਾ ਕਹਿਣਾ ਨਹੀਂ ਮੰਨਦਾ।
ਹੂੰ। ਹੂੰ।
ਮੈਂ ਕਿਉਂਕਿ ਮੈਨੂੰ ਇਹ ਹੁੰਦਾ ਵੀ ਨੇਕੀ ਦੇ ਕੰਮ ਕਰ ਰਹੇ, ਸਾਡੇ ਵਾਸਤੇ ਉਹਨਾਂ ਨੇ ਐਡਾ ਬੜਾ ਬਲੀਦਾਨ ਦਿੱਤਾ, ਕੁਰਬਾਨੀ ਦਿੱਤੀ, ਵੀ ਅਸੀਂ ਉਹਨਾਂ ਦੇ ਨਹੀਂ ਸਕਦੇ ਆਪਾਂ ਉਹਨਾਂ ਦਾ
ਹੂੰ। ਬਿਲਕੁਲ। ਹੂੰ।
ਜੋ ਸਾਡੇ ਵਾਸਤੇ ਛੋਟੇ ਸਾਹਿਬਜ਼ਾਦਿਆਂ ਨੇ, ਮਹਾ ਗੁਜਰੀ ਜੀ ਨੇ, ਗੁਰੂ ਗੋਬਿੰਦ ਸਿੰਘ ਨੇ ਦਿੱਤਾ ਜੀ।
ਸਹੀ ਗੱਲ ਹੈ। ਬਿਲਕੁਲ ਵੀਰੇ, ਮੈਂ ਉਹੀ ਦੇਖਿਆ ਨਾ, ਜਿਵੇਂ ਤੁਸੀਂ ਇੱਕ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਹੋ, ਪਰ ਤੁਹਾਡੇ ਮਨ ਦੇ ਵਿੱਚ ਇੰਨੀ ਸ਼ਰਧਾ ਹੈਗੀ ਕਿ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੇ ਪਲ ਪਲ ਨੂੰ ਚੀਜ਼ ਨੂੰ ਆਪਣੇ ਦਿਲ ਤੇ ਰੱਖ ਕੇ ਹਨਾ ਉਹ ਮਹਿਸੂਸ ਕਰ ਰਹੇ ਹੋ ਕਿ ਉਹ ਕਿਵੇਂ ਗਏ ਹੋਣਗੇ ਹਨਾ ਇੱਦਾਂ।
ਮਤਲਬ ਸਵਾਲ ਹਿੰਦੂ ਫੈਮਿਲੀ ਦਾ ਨਹੀਂ, ਸਵਾਲ ਇਹ ਆ ਵੀ ਹਿੰਦੂ ਦੀ ਉਹਨਾਂ ਨੇ ਰੱਖਿਆ ਕੀਤੀ।
ਹੂੰ।
ਹਿੰਦੂ ਪਰਿਵਾਰ ਨੂੰ, ਜਿੰਨੇ ਵੀ ਹਿੰਦੂ ਪਰਿਵਾਰ ਆ, ਕਿ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ, ਛੋਟੇ ਸਾਹਿਬਜ਼ਾਦਿਆਂ ਨੇ ਮਤਲਬ ਸਾਨੂੰ ਬਚਾਇਆ।
ਹੂੰ ਤੁਸੀਂ ਉਹਨਾਂ ਦਾ ਗੁਣ ਮੰਨਿਆ।
ਅਸੀਂ ਉਹਨਾਂ ਦਾ ਗੁਣ ਮੰਨਿਆ। ਦੇਖੋ, ਅਗਰ ਅੱਜ ਗੁਰੂ ਗੋਬਿੰਦ ਸਿੰਘ ਜੀ ਨਾ ਮਤਲਬ ਕਰਦੇ, ਇਹ ਹਿੰਦੁਸਤਾਨ ਦਾ ਇਤਿਹਾਸ ਕੁਝ ਹੋਰ ਹੋਣਾ ਸੀ, ਰਹਿਣਾ ਨਹੀਂ ਸੀਗਾ ਜੀ, ਠੀਕ ਹੈ ਨਾ?
ਹਿੰਦੁਸਤਾਨ ਰਹਿਣਾ ਹੀ ਨਹੀਂ ਸੀ।
ਇਹ ਸਾਰਾ ਮੁਗਲਮ ਉਹ ਹੁੰਦਾ।
ਹੂੰ
ਇਸ ਕਰਕੇ ਇਹ ਹੈ ਵੀ ਮੈਂ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਇਹ ਕਹਿਣਾ ਚਾਹੁੰਦਾ ਵੀ ਜੋ ਅਹਿਸਾਨ ਸਾਡੇ ਤੇ ਕੀਤਾ, ਉਸ ਅਹਿਸਾਨ ਦਾ ਬਦਲਾ ਮੈਂ ਤਾਂ ਕਿਹਾ ਕੋਈ ਵੀ ਐਸੀ ਦੁਨੀਆ ਦੀ ਤਾਕਤ ਨਹੀਂ ਜਿਹੜੀ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ ਅਹਿਸਾਨ ਦਾ ਮਤਲਬ ਬਦਲਾ ਚੁਕਾ ਦੇ।
ਹੂੰ ਜੀ।
ਮਤਲਬ ਇੱਕ ਦਿਲ ਨੂੰ ਇਹ ਹੁੰਦਾ ਵੀ ਮੈਂ ਜੋ ਵੀ ਜ਼ਿਆਦਾ ਜ਼ਿਆਦਾ ਮਤਲਬ ਦੇਖੋ, ਮੈਂ ਤਾਂ ਹੁੰਦਾ ਕੌਣ ਆ ਵੈਸੇ, ਮੈਂ ਤੁਹਾਨੂੰ ਇੱਕ ਗੱਲ, ਜੇ ਤੁਸੀਂ ਸੋਚਦੇ ਹੋਵੇਂ ਵੀ ਮੈਂ ਕਰ ਰਿਹਾ, ਟੋਨੀ ਕਰ ਰਿਹਾ, ਟੋਨੀ ਦੀ ਹਿੰਮਤ ਨਹੀਂ।
ਹੂੰ। ਹੂੰ।
ਮੈਂ ਤਾਂ ਇੱਕ ਠੰਡਾ ਗਲਾਸ ਪਾਣੀ ਨਹੀਂ ਆਪਾਂ ਪੀ ਸਕਦੇ, ਠੀਕ ਹੈ, ਉਹ ਇੰਨੇ ਪੰਜ ਕੁਇੰਟਲ ਮੇਰੇ 'ਤੇ ਬਰਫ਼ ਦੇ ਉਹ ਕਰਦੇ ਆ, ਉਹੀ ਹਿੰਮਤ ਦੇ ਰਹੇ ਆ ਜੀ।
ਜੀ। ਹੂੰ।
ਅਤੇ ਉਹਨਾਂ ਦੀ ਹਿੰਮਤ ਦੇ ਨਾਲ ਹੀ ਮਤਲਬ ਮੇਰੇ ਤੋਂ ਇਹ ਕਾਰਿਆ ਹੁੰਦਾ ਹੈ।
ਹੂੰ।
ਮੈਂ ਇੱਕ ਦੂਜੀ ਗੱਲ ਤੁਹਾਡੇ ਇਹ ਕਰਾਂ ਵੀ ਮੈਂ ਬਚਪਨ ਤੋਂ ਹਨੂੰਮਾਨ ਜੀ ਦੀ ਵੀ ਪੂਜਾ ਕਰਦਾ ਆਇਆ ਜੀ।
ਅੱਛਾ ਜੀ।
ਉਹਨਾਂ ਕੰਨੀ ਤੋਂ ਵੀ ਮੈਨੂੰ ਬਹੁਤ ਬੜੀ ਮਤਲਬ ਹੁੰਦੀ।
ਹੂੰ। ਹੂੰ।
ਮੈਂ ਇਹਨਾਂ ਸਾਰਿਆਂ ਨੂੰ ਹੀ ਕਹਿੰਦਾ ਹੁੰਦਾ ਵੀ ਮੇਰੀ ਮਦਦ ਤੁਸੀਂ ਕਰਨਾ, ਮੈਨੂੰ ਕੋਈ ਠੰਡ ਨਾ ਲੱਗੇ।
ਹੂੰ।
ਤੁਸੀਂ ਯਕੀਨ ਨਹੀਂ ਕਰਨਾ ਵੀ ਮੈਂ ਇੱਕ ਟੀ ਸ਼ਰਟ ਦੇ ਵਿੱਚ ਮਤਲਬ ਇਸ਼ਨਾਨ ਕਰਕੇ ਮਤਲਬ ਖੜ੍ਹਾ ਸੀ, ਜਿਹੜਾ ਤੁਹਾਡੇ ਚੈਨਲ ਦੇ ਰਾਹੀਂ ਮਤਲਬ ਮਤਲਬ ਕੋਈ ਵੀ ਸਰ
ਹੂੰ। ਕਦੇ ਵੀਰੇ ਬਿਮਾਰ ਨਹੀਂ ਹੋਏ ਤੁਸੀਂ ਇੰਨੀ ਬਰਫ਼ ਦੇ ਵਿੱਚ, ਮਤਲਬ ਠੰਡ ਤੁਹਾਨੂੰ ਲੱਗੀ ਹੋਵੇ ਜਾਂ ਤੁਸੀਂ ਬਿਮਾਰ ਹੋ ਗਏ ਹੋ ਇੱਦਾਂ, ਜਾਂ ਹੋਵੇ ਕਿ ਨਹੀਂ ਹੁਣ ਮਨ ਜਿਹਾ ਵੀ ਕਈ ਵਾਰ ਕਰਦਾ ਹੁੰਦਾ ਕਿ ਛੱਡੋ, ਨਹੀਂ ਕੀ ਕਰਨਾ, ਬਿਮਾਰ ਤਾਂ ਹੋ ਗਏ ਆ, ਇੱਦਾਂ ਕੁਛ?
ਨਹੀਂ, ਮੈਂ ਇੱਕ ਇਹ ਕਹਿੰਦਾ ਵੀ ਇਹ ਦਿਨਾਂ ਦੇ ਵਿੱਚ ਨਹੀਂ ਆ ਕੇ ਜੀ, ਮਤਲਬ ਤੇਰਾਂ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੋਂ ਲੈ ਕੇ ਤੇ ਸਤਾਈ ਅਠਾਈ ਤੱਕ ਬਹੁਤ ਬੜੀ ਪਰਮਾਤਮਾ ਦੀ ਕਿਰਪਾ, ਹਿੰਮਤ ਹੀ ਮਤਲਬ ਕਿ ਹੁੰਦਾ ਵੀ ਪਤਾ ਨਹੀਂ ਮਤਲਬ ਕਿਸ ਚੀਜ਼ ਦਾ ਮਤਲਬ ਮੇਰੇ 'ਤੇ ਹੋ।
ਅੱਛਾ। ਹਿੰਮਤ ਹੀ ਆ ਜਾਂਦੀ ਹੈ। ਹੂੰ।
ਇਸ ਕਰਕੇ ਦੇਖੋ, ਬਿਮਾਰ ਦਾ ਜਿਹੜਾ ਹੋਣਾ ਉਹ ਪਹਿਲੇ ਆ, ਜਿਵੇਂ ਨਵੰਬਰ ਹੋ ਗਿਆ, ਅਕਤੂਬਰ ਹੋ ਗਿਆ ਹੋ ਗਿਆ, ਮਤਲਬ ਇਹ ਦਿਨਾਂ ਦੇ ਵਿੱਚ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੇ ਮਤਲਬ ਉਹਨਾਂ ਉਹਨਾਂ ਦੇ ਵਿੱਚ ਨਹੀਂ ਆ ਕੇ ਇਸ ਤਰ੍ਹਾਂ ਕਦੀ ਵੀ ਹੋਇਆ, ਨਾ ਹੀ ਮੈਂ ਤੁਹਾਨੂੰ ਦੱਸਾਂ ਕਦੀ ਹੋਏਗਾ।
ਹੂੰ। ਹੂੰ ਹੂੰ। ਹੂੰ।
ਮੈਂ ਉਹਨਾਂ ਨੂੰ ਇਹ ਕਹਿਣਾ ਵੀ ਜਦ ਤੱਕ ਮੇਰੀ ਜਾਨ 'ਚ ਜਾਨ ਆ, ਵੀ ਜੋ ਇਹ ਡਿਊਟੀ ਲੱਗੀ ਆ, ਜੋ ਸ਼ਰਧਾਂਜਲੀ ਮੈਂ ਦੇ ਰਿਹਾ, ਦਿੰਦਾ ਰਹਾਂਗਾ।
ਹੂੰ। ਬਾਈ ਜੀ, ਅਹ, ਆਪਾਂ ਵੇਖੀਏ ਤਾਂ ਤੁਸੀਂ ਜਿਵੇਂ ਮੰਨ ਲਓ ਹਨਾ ਵੀ ਚਲੋ ਕੇਸ ਵੀ ਨਹੀਂ ਰੱਖੇਗੇ, ਪਰ ਫਿਰ ਵੀ ਆਪਾਂ ਦੇਖੀਏ ਵੀ ਤੁਹਾਡੇ ਮਨ ਦੇ ਵਿੱਚ ਕਿੰਨਾ ਅਹ, ਲਗਾਵ ਆ ਹਨਾ ਸਿੱਖੀਜ਼ਮ ਦੇ ਨਾਲ, ਤੁਸੀਂ ਧਰਮ ਨੂੰ ਕਿੰਨਾ ਮੰਨਦੇ ਹੋ। ਪਰ ਇੱਕ ਪਾਸੇ ਆਪਾਂ ਦੂਜੇ ਉਹ ਲੋਕ ਵੀ ਦੇਖਦੇ ਹਾਂ ਵੀ ਜਿਹੜੇ ਅਹ, ਕਹਿ ਲਓ ਵੀ ਪੂਰਾ ਪਹਿਰਾਵਾ ਵੀ ਪਾ ਲੈਂਦੇ ਆ, ਬਾਣੇ ਵੀ ਪਾ ਲੈਂਦੇ, ਪਰ ਮਨਾਂ 'ਚ ਚੋਰ ਹੁੰਦਾ ਕਿ ਇਹੋ ਜਿਹੀ ਚੀਜ਼ਾਂ ਕਰਦੇ ਨੇ ਹਨਾ।
ਉਹਦੇ ਵਿੱਚ ਜੀ ਇੱਕ ਇਸ ਤਰ੍ਹਾਂ ਹੁੰਦਾ ਵੀ ਜੇ ਤੁਹਾਡੇ ਅੰਦਰ ਕੋਈ ਦਿਖਾਵਾਪਨ ਆ ਗਿਆ ਜਿਸ ਦਿਨ, ਇਹ ਤਾਂ ਪਤਾ ਨਹੀਂ, ਮੈਂ ਐਕਚੁਅਲੀ ਤੁਹਾਡੇ ਚੈਨਲਾਂ ਤੋਂ ਬਹੁਤ ਜ਼ਿਆਦਾ ਦੂਰ ਸੀ।
ਹੂੰ।
ਇਹ ਦੋ ਹਜ਼ਾਰ ਬਾਈ 'ਚ ਲੀਕ ਆਊਟ ਹੋਇਆ, ਇਹ ਕੋਹਲੀ ਆ ਕੋਈ ਤੁਹਾਡੇ ਚੈਨਲ 'ਤੇ, ਉਹ ਉਹ ਮੇਰੇ ਇੱਥੇ ਤੋਂ ਮੈਨੂੰ ਬਰਫ਼ ਘੱਟ ਮਿਲੀ ਸੀ, ਮੇਰੇ ਕੋਲ ਦੋ ਕੁਇੰਟਲ ਬਰਫ਼ ਘੱਟ ਗਈ ਸੀਗੀ।
ਹੂੰ। ਜੀ।
ਮੈਂ ਬਹਾਦਰਗੜ੍ਹ ਤੋਂ ਬਰਫ਼ ਲੈ ਕੇ ਆ ਰਿਹਾ ਸੀ, ਜਦੋਂ ਮੈਂ ਸ਼ਾਮ ਦੇ ਟਾਈਮ ਆਇਆ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਧੁੰਦ ਪੈ ਰਹੀ ਸੀ ਸ਼ਾਮ ਨੂੰ ਛੇ ਵਜੇ। ਉਹ ਮੇਰੇ ਪਿੱਛੇ ਅਰਬਨ ਸਟੇਟ ਤੋਂ ਮੇਰੇ ਪਿੱਛੇ ਲੱਗ ਗਏ ਵੀ ਇੰਨੀ ਉਹਦੇ ਵਿੱਚ ਕਿਸ ਤਰ੍ਹਾਂ ਮਤਲਬ ਲੈ ਕੇ ਜਾ ਰਹੇ ਆ।
ਅੱਛਾ।
ਉਹ ਆ ਕੇ ਮੇਰੇ ਘਰ ਦੇ ਬਾਹਰ ਖੜ੍ਹੇ, ਮੈਨੂੰ ਕਹਿੰਦੇ ਘਰ ਦੇ ਵਿੱਚ ਸਭ ਠੀਕ ਠਾਕ? ਉਹਨਾਂ ਨੂੰ ਹੋਇਆ ਸ਼ਾਇਦ ਕੋਈ ਹਾਦਸਾ ਹੋ ਗਿਆ, ਹਾਂ ਬਰਫ਼ ਇੰਨੀ ਠੰਡ ਦੇ ਵਿੱਚ।
ਵੀ ਬਰਫ਼ ਲੈ ਕੇ।
ਤਾਂ ਮੈਂ ਉਹਨਾਂ ਨੂੰ ਕਿਹਾ ਵੀ ਕੁਛ ਨਹੀਂ ਹੋਇਆ, ਵੀ ਜੀ ਵੈਸੇ ਹੀ ਆ। ਉਹ ਰਾਤ ਨੂੰ ਸਾਢੇ ਨੌ ਵਜੇ ਤੱਕ ਮੇਰੇ ਗੇਟ ਦੇ ਬਾਹਰ ਖੜ੍ਹੇ ਰਹੇ।
ਹੂੰ।
ਤਾਂ ਮੈਂ ਉਹਨਾਂ ਨੂੰ ਕਿਹਾ ਭਾਜੀ ਆ ਜਾਓ, ਬੈਠੋ, ਚਾਹ ਪਾਣੀ ਪੀਓ, ਕਿਉਂਕਿ ਸਾਡਾ ਨਾ ਇੱਕ ਘਰ ਦਾ ਰੂਲ ਆ ਜੋ ਸਾਨੂੰ ਬਜ਼ੁਰਗਾਂ ਕੰਨੀ ਤੋਂ ਮਿਲਿਆ, ਵੀ ਇਹੀ ਮੈਂ ਆਪਣੇ ਬੱਚੇ ਨੂੰ ਕਿਹਾ ਵੀ ਜੋ ਸਾਡੇ ਫਾਦਰ ਕਹਿੰਦੇ ਸੀ ਗੇਟ ਦੇ ਅੰਦਰ ਆ ਗਿਆ, ਘਰ ਦੇ ਅੰਦਰ ਆ ਗਿਆ, ਵੀ ਉਹ ਬਗੈਰ ਖਾਏ ਪੀਏ ਜਾਏ ਨਾ, ਭਾਵੇਂ ਕੋਈ ਵੀ ਆ।
ਹੂੰ। ਹੂੰ। ਅੱਛਾ ਜੀ। ਹੂੰ।
ਹੁਣ ਤੱਕ ਮੇਰਾ ਉਹੀ ਰੂਲ ਚੱਲ ਰਿਹਾ। ਮੈਂ ਉਹਨਾਂ ਨੂੰ ਬੁਲਾਇਆ, ਅੰਦਰ ਆ ਜਾਓ, ਚਾਹ ਪਾਣੀ ਪੀ ਲਓ।
ਹੂੰ।
ਮੈਨੂੰ ਕਹਿੰਦੇ ਜੀ ਅਸੀਂ ਚੈਨਲ ਤੋਂ ਆ ਅਤੇ ਅਸੀਂ ਤੁਹਾਡੀ ਉਹ, ਮੈਂ ਕਿਹਾ ਯਾਰ ਇਹ ਤਾਂ ਮੈਂ ਬਿਲਕੁਲ ਹੀ ਨਹੀਂ ਕਰੂੰਗਾ।
ਹੂੰ।
ਮੈਂ ਤਾਂ ਉਹ ਕਹਿੰਦੇ ਨਹੀਂ ਵੀ ਸਾਨੂੰ ਕਰ ਲੈਣ, ਮਤਲਬ ਵੀ ਇੱਕ ਸ਼ਰਤ ਹੋਏਗੀ, ਮੈਂ ਤੁਹਾਡੇ ਸਾਹਮਣੇ ਨਹਾਵਾਂਗਾ ਮਗਰ ਤੁਸੀਂ ਮੇਰੀ ਵੀਡੀਓ ਨਹੀਂ ਬਣਾਉਣੀ।
ਹੂੰ।
ਉਹ ਕਹਿੰਦੇ ਨਹੀਂ ਜੀ ਚਲੋ ਸਾਨੂੰ ਮਨਜ਼ੂਰ ਆ। ਉਹ ਬਾਅਦ 'ਚ ਜਦੋਂ ਮੈਂ ਤਿਆਰੀ ਕਰਾਂ, ਫਿਰ ਉਹ ਕਹਿੰਦੇ ਵੀ ਬਾਕੀ ਸਮਾਜ ਨੂੰ ਪਤਾ ਲੱਗਣਾ ਚਾਹੀਦਾ ਵੀ ਇੱਕ ਹਿੰਦੂ ਪਰਿਵਾਰ 'ਚੋਂ ਇਸ ਤਰ੍ਹਾਂ ਮਤਲਬ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਬੰਦਾ।
ਹੂੰ। ਬਿਲਕੁਲ। ਹੂੰ।
ਤਾਂ ਮੈਨੂੰ ਥੋੜ੍ਹਾ ਜਿਹਾ ਉਹ ਕਹਿੰਦੇ ਨਹੀਂ ਭਾਅ ਜੀ ਮਤਲਬ ਸਾਡੀ ਬੇਨਤੀ ਹੈ। ਉਸ ਤੋਂ ਬਾਅਦ ਸਰ ਮੇਰੀ ਇਹ ਲੀਕ ਆਊਟ ਹੋਈ ਨਹੀਂ ਤਾਂ ਮੈਂ ਬਹੁਤ ਜ਼ਿਆਦਾ ਗੁਪਤ ਚੱਲ ਰਿਹਾ ਸੀ।
ਹੂੰ।
ਇੱਥੇ ਤੱਕ ਸਿਰਫ ਇੱਕ ਮੇਰੇ ਮਦਰ ਨੂੰ ਅਤੇ ਫਾਦਰ ਨੂੰ ਪਤਾ ਸੀ ਵੀ ਕਿਉਂ, ਹੋਰ ਕਿਸੇ ਬੰਦੇ ਨੂੰ ਮੈਂ ਮਤਲਬ ਜਿਹੜਾ ਨੇਕੀ ਦਾ ਕੰਮ ਕਰਦਾ ਮੈਂ ਨਹੀਂ ਦੱਸਦਾ ਸੀ।
ਹੂੰ। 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 ਤੁਸੀਂ ਅਹ, ਇਹਦੇ ਨਾਲ ਹੋਰ ਕੀ ਕਰਦੇ ਹੋ? ਕੰਮ ਕੀ ਹੈ ਤੁਹਾਡਾ, ਕਾਰੋਬਾਰ ਕੀ ਹੈ ਬਾਈ ਜੀ?
ਮੈਂ ਸਟੇਟ ਬੈਂਕ ਆਫ India 'ਚ ਜੋਬ ਕਰ ਜੋਬ ਕਰਦਾ ਸੀ।
ਅੱਛਾ ਜੀ। ਹੂੰ। ਠੀਕ ਹੈ।
ਅਤੇ ਅਤੇ ਬਸ ਉਸ ਤੋਂ ਬਾਅਦ ਇਹ ਦਿਨਾਂ ਦੇ ਵਿੱਚ ਆ ਕੇ ਜੀ।
ਹੂੰ। ਅਹ, ਗੁਰਦੁਆਰਾ ਸਾਹਿਬ ਜਾਂਦੇ ਹੋ?
ਹਾਂ, ਗੁਰਦੁਆਰਾ ਐਕਚੁਅਲੀ ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਫਰਜ਼ ਕਰੋ ਸਾਨੂੰ ਸੈਚਰਡੇ, ਦੋ ਸੈਚਰਡੇ ਛੁੱਟੀ ਹੁੰਦੀ ਆ, ਦੋ, ਫਿਰ ਮੈਂ ਫਰਾਈਡੇ ਨੂੰ ਮਤਲਬ ਬਾਊ ਜੀ ਇੱਕ ਇਹ ਵੀ ਗੱਲ ਕਹਿੰਦੇ ਸੀ ਵੀ ਅਗਰ ਤੁਸੀਂ ਨੇਕੀ ਦਾ ਕੰਮ ਕਰ ਰਹੇ ਹੋ ਉਹ ਤੁਹਾਨੂੰ ਦੱਸਣਾ ਨਹੀਂ ਚਾਹੀਦਾ।
ਹੂੰ। ਹੂੰ। ਹਾਂਜੀ। ਦੱਸਣਾ ਨਹੀਂ ਚਾਹੀਦਾ।
ਮੈਨੂੰ ਪਤਾ ਨਹੀਂ ਤੁਸੀਂ ਕਿਸ ਤਰੀਕੇ ਨਾਲ ਮੈਨੂੰ ਪੁੱਛ ਰਹੇ ਹੋ। ਮੈਂ ਫਿਰ ਉਹ ਦੁੱਧ ਦੀ ਸੇਵਾ ਚੱਲਦੀ ਹੈ ਦੁੱਖ ਨਿਵਾਰਨ ਸਾਹਿਬ, ਅਸੀਂ ਇਸ਼ਨਾਨ ਕਰਦੇ, ਫਿਰ ਫਰਾਈਡੇ ਨੂੰ ਚੱਲ ਜਾਂਦੇ ਹਾਂ ਰਾਤ ਨੂੰ ਅਸੀਂ ਗਿਆਰਾਂ ਕੁ ਵਜੇ, ਮੈਂ ਅਤੇ ਮੇਰਾ ਬੇਟਾ।
ਅੱਛਾ ਜੀ। ਹਾਂਜੀ।
ਫਿਰ ਅਸੀਂ ਧੋ ਕੇ ਫਿਰ ਅਸੀਂ ਸਵੇਰੇ ਇਸ਼ਨਾਨ ਕਰਾ ਕੇ ਉਹਨੂੰ ਸਵੇਰੇ ਪੰਜ ਵਜੇ ਆ ਜਾਂਦੇ
ਅੱਛਾ, ਮਤਲਬ ਤੁਸੀਂ ਨਾਲ ਨਾਲ ਆਪਣੇ ਪਰਿਵਾਰ ਨੂੰ ਵੀ ਰੱਖਿਆ ਹੋਇਆ, ਆਪਣੇ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਹੋ, ਦਿਖਾਉਂਦੇ ਹੋ ਕਿ ਕਿਵੇਂ ਅਹ, ਸੇਵਾ ਕਰਨੀ ਹੈ ਸਭ।
ਹਾਂ। ਹਾਂਜੀ, ਉਹ ਪਤਾ ਗੱਲ ਕੀ ਹੈ ਜੀ, ਜਿਸ ਤਰ੍ਹਾਂ ਮੈਨੂੰ ਇਹ ਚੀਜ਼ਾਂ ਤੁਹਾਨੂੰ ਵਿਰਾਸਤ 'ਚੋਂ ਮਿਲਦੀਆਂ।
ਜੀ।
ਜੇ ਮੇਰੇ ਫਾਦਰ ਸਾਹਿਬ ਨੇ ਸਾਨੂੰ ਦੱਸਿਆ ਸੀਗਾ ਵੀ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਤੇਗ ਬਹਾਦਰ ਛੋਟੇ ਸਾਹਿਬ, ਅਗਰ ਮੈਂ ਆਪਣੇ ਬੇਟੇ ਨੂੰ ਦੱਸੂਗਾ ਤਾਂ ਇਸ ਨੂੰ ਅੱਗੇ ਪਤਾ ਲੱਗਣਾ ਚਾਹੀਦਾ ਵੀ ਕੀ ਮਤਲਬ।
ਹੂੰ। ਬਿਲਕੁਲ।
ਬਹੁਤ ਚੰਗੀ ਗੱਲ ਹੈ।
ਹਾਂ, ਅਤੇ ਇੱਕ ਇਹ ਹੈ ਵੀ ਜਿਹੜੇ ਬਾਹਰਲੇ ਜਿਹੜਾ ਹੁਣ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਵੀ ਆਪਣੀਆਂ ਇੰਨੀਆਂ ਸਰਕਾਰਾਂ ਆਈਆਂ ਸੀਗੀਆਂ,
ਹਾਂਜੀ ਬਾਈ। ਹੂੰ।
ਕਦੀ ਛੋਟੇ ਸਾਹਿਬਜ਼ਾਦਿਆਂ ਦੀ ਛੁੱਟੀ ਨਹੀਂ ਹੋਈ ਸੀ, ਪਰ ਇੱਕ ਬਹੁਤ ਬੜਾ ਮਤਲਬ ਇਹ ਸਰਕਾਰ ਨੇ ਕੰਮ ਕੀਤਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਛੁੱਟੀ, ਹਾਂ ਛੁੱਟੀ ਮਤਲਬ ਕਰਨ ਲੱਗ ਗਏ।
ਹੂੰ। ਬਾਲਵੀਰ ਦੀ। ਹੂੰ।
ਉਹਦੇ ਵਿੱਚ ਇਹ ਜਿਹੜੇ ਬਾਹਰ ਲੋਕ ਕੇਰਲਾ 'ਚ ਬੈਠੇ ਆ, ਹੋਰ ਬੈਠੇ ਆ, ਹਿੰਦੂ ਪਰਿਵਾਰਾਂ ਨੂੰ ਨਹੀਂ ਪਤਾ ਸੀਗਾ ਵੀ ਛੋਟੇ ਸਾਹਿਬਜ਼ਾਦਿਆਂ ਨੇ ਮਤਲਬ ਕੀ ਮਤਲਬ।
ਜੀ। ਹੂੰ।
ਇਸ ਕਰਕੇ ਵੀ ਮੈਂ ਤੁਹਾਡੇ ਚੈਨਲ ਦੇ ਰਾਹੀਂ ਗੌਰਮੈਂਟ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ।
ਹੂੰ। ਜੀ, ਬਿਲਕੁਲ। ਤੁਸੀਂ ਅ, ਫਤਿਹਗੜ੍ਹ ਸਾਹਿਬ ਜਾਂਦੇ ਹੋ ਵੀਰ ਜੀ?
ਹਾਂ ਹਾਂ, ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਜੀ, ਮਗਰ ਮੈंने ਸੋਚਿਆ ਅੱਜ ਜਾਣਾ ਸੀਗਾ ਅਤੇ ਉਹ ਤੁਹਾਡੇ ਉਹਦੇ ਕਰਕੇ ਫਿਰ ਮੈਨੂੰ ਥੋੜ੍ਹਾ ਜਿਹਾ ਉਹ ਹੋ ਗਿਆ।
ਅੱਛਾ। ਹਾਂ। ਹਾਂ।
ਹੁਣ ਮੈਂ ਥੋੜ੍ਹਾ ਜਿਹਾ ਭੀੜ ਦੇ ਵਿੱਚ ਨਹੀਂ ਮੈਂ ਥੋੜ੍ਹਾ ਜਿਹਾ ਜਾਂਦਾ ਜੀ।
ਹੂੰ।
ਭੀੜ ਦੇ ਵਿੱਚ ਥੋੜ੍ਹਾ ਜਿਹਾ ਜਦੋਂ ਰਸ਼ ਜ਼ਿਆਦਾ ਹੁੰਦਾ, ਸਾਰੇ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇ, ਮੈਨੂੰ ਇਹ ਹੁੰਦਾ ਵੀ ਥੋੜ੍ਹੀ ਦੇਰ ਜਾ ਕੇ ਬੈਠੀਏ, ਨਹੀਂ ਤਾਂ ਫਿਰ ਉਹ ਭੀੜ ਦੇ ਵਿੱਚ ਫਟਾਫਟ ਬਾਹਰ ਨਿਕਲਣਾ ਪੈਂਦਾ।
ਹੂੰ। ਹੂੰ। ਹਾਂ, ਉੱਥੇ ਜਾ ਕੇ ਬਾਈ ਜੀ ਉਹ ਥਾਂ 'ਤੇ ਜਦੋਂ ਤੁਸੀਂ ਜਾ ਕੇ ਉਹ ਪੁਰਾਣੀਆਂ ਚੀਜ਼ਾਂ ਦੇਖਦੇ ਹੋ, ਇਤਿਹਾਸਿਕ ਥਾਵਾਂ ਜੋ ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀ, ਮਨ ਨੂੰ ਕੀ ਹੁੰਦਾ ਜਦੋਂ ਉਹ ਦੇਖਦੇ ਹੋਗੇ ਜਾ ਕੇ?
ਹਾਂਜੀ,
ਭਾਵੁਕ ਹੋ ਜਾਂਦੇ ਹੋ, ਅੱਖਾਂ ਭਰ ਆਉਂਦੀਆਂ, ਦਿਲ ਦੁਖਦਾ?
ਮਨ ਦਿਲ ਤਾਂ ਬਹੁਤ ਜ਼ਿਆਦਾ ਦੁਖਦਾ ਹੀ ਹੈ ਜੀ। ਦੇਖੋ ਵੀ ਸਾਡੇ ਵਾਸਤੇ ਇੱਕ ਜਿੰਦਿਆਂ ਨੂੰ ਉਹਨਾਂ ਨੂੰ ਨਿਊਆਂ ਦੇ ਵਿੱਚ ਉਹ ਕੀਤਾ, ਸਾਡੇ ਧਰਮ ਨੂੰ ਬਚਾਉਣ ਦੇ ਬਾਰੇ ਵੀ ਆਪਾਂ ਭਾਵੁਕ ਤਾਂ ਹੋਈ ਜਾਂਦੇ ਜੀ। ਦੇਖੋ ਅਗਰ ਦਿਲੋਂ ਕੋਈ ਹਥਿਆਰ ਸਾਡੇ ਸਾਹਮਣੇ ਜਿੱਥੇ ਸਾਡੀ ਖਾਤਰ ਹੋਇਆ ਹੋਵੇ, ਅਸੀਂ ਸਾਹਮਣੇ ਬੈਠ ਕੇ ਦੇਖੀਏ ਯਾਰ ਇਹ ਜਗ੍ਹਾ ਉਹ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਐਵੇਂ ਹੋਇਆ, ਤਾਂ ਮਨ ਤਾਂ ਅੰਦਰੋਂ ਰੋਂਦਾ ਹੀ ਹੈ ਜੀ।
ਹੂੰ। ਹੂੰ। ਹੂੰ।
ਉਹ ਤਾਂ ਉੱਥੇ ਜਾ ਕੇ ਤਾਂ ਰੋਣਾ ਰੋਣਾ, ਮੇਰਾ ਇੱਥੇ ਰੋਣਾ ਆ ਜਾਂਦਾ ਜੀ ਜਦੋਂ ਉਹਨਾਂ ਦੀਆਂ ਉਹ ਦੇਖਦਾ ਜੀ।
ਹੂੰ।
ਇਹ ਅੰਦਰੋਂ ਇੱਕ ਦਰਦ ਐਸਾ ਹੁੰਦਾ ਵੀ ਜਿਹੜਾ ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਅੰਦਰੋਂ ਹੀ ਤੁਹਾਡੀ ਆਤਮਾ ਚੋਂ ਹੀ ਜਿਹੜੇ ਹਾਂਜੀ ਉਹ ਅੰਦਰੋਂ ਅੰਦਰੋਂ ਹੀ ਆਟੋਮੈਟਿਕ ਆ ਜਾਂਦੇ ਜਦੋਂ ਤੁਸੀਂ ਉਹਨਾਂ ਨੂੰ ਯਾਦ ਕਰਦੇ ਤੇ ਉਹ।
ਹੂੰ। ਹੂੰ, ਹੂੰ। ਬਿਆਨ ਨਹੀਂ ਕੀਤਾ ਜਾਂਦਾ ਨਾ। ਹੂੰ। ਹੂੰ। ਅੱਛਾ ਬਾਈ ਜੀ, ਅ, ਇਸ ਟਾਈਮ ਜੇ ਮੰਨ ਲਓ ਤੁਸੀਂ ਅ, ਕੋਈ ਗੁਰਬਾਣੀ ਦਾ ਕੋਈ ਸ਼ਬਦ ਸੁਣਦੇ ਹੋ, ਤੇ ਕਿਹੜਾ ਸ਼ਬਦ ਜ਼ਿਆਦਾ ਤੁਸੀਂ ਸੁਣਦੇ ਹੋਗੇ ਇਸ ਟਾਈਮ, ਜਾਂ ਕੋਈ ਗੁਰਬਾਣੀ ਕਿਹੜਾ ਪਾਠ ਤੁਸੀਂ ਕਰਦੇ ਹੋ ਜਾਂ ਸੁਣਦੇ ਹੋ?
ਹਾਂਜੀ, ਦੇਖੋ ਪਾਠ ਤਾਂ ਮੈਂ ਦੇਖੋ ਇਹ ਸਾਹਮਣੇ ਮੈਂ ਐਲ ਸੀ ਡੀ ਲਾਈ ਹੋਈ ਹੈ, ਇਹਦੇ ਵਿੱਚ ਸ਼ਬਦ ਲੱਗੇ ਹੋਏ।
ਹੂੰ। ਅੱਛਾ ਜੀ।
ਤਾਂ ਅੱਜ ਕੱਲ੍ਹ ਤਾਂ ਬਸ ਉਹ ਇੱਕੋ ਆ ਨਾ, ਅਸਾਂ ਮੁੜ ਕੇ ਨਹੀਂ ਆਉਣਾ,
ਹੂੰ।
ਛੋਟੇ ਸਾਹਿਬਜ਼ਾਦੇ ਦੇ ਉੱਤੇ ਗਾਣਾ।
ਤੁਸੀਂ ਥੋੜਾ ਬੋਲ ਕੇ ਸੁਣਾਓਗੇ? ਉਹ ਬੋਲ ਮੈਂ ਤੁਹਾਡੇ ਕੋਲੋਂ ਸੁਣਨਾ ਚਾਹੁੰਦੀ ਹਾਂ।
ਉਹਦਾ ਇਸ ਤਰ੍ਹਾਂ ਮੈਂ ਤੋਂ ਨਾ ਅੰਦਰੋਂ ਮਾਫੀ ਚਾਹੁੰਦਾ ਵੀ ਮਤਲਬ ਮੇਰਾ ਅੰਦਰੋਂ ਮਨ ਥੋੜ੍ਹਾ ਜਿਹਾ
ਹੂੰ। ਹੂੰ।
ਤੇ ਥੋੜ੍ਹਾ ਜਿਹਾ ਉਹ।
ਮਨ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਹੈ ਨਾ, ਕਿਉਂਕਿ ਅ, ਤੁਸੀਂ ਬਹੁਤ ਵੱਡਾ ਉਹ ਕਰ ਰਹੇ ਹੋ ਹਨਾ। ਬਹੁਤ ਚੰਗਾ ਲੱਗਦਾ ਹੈ ਕਿ ਤੁਸੀਂ ਬਾਕੀ ਲੋਕਾਂ ਦੇ ਲਈ ਵੀ ਇੱਕ ਪ੍ਰੇਰਨਾ ਬਣਦੇ ਹੋ। ਤੁਹਾਡੀ ਇਹ ਵੀਡੀਓ ਹੈ ਜੇ ਕਿਤੇ ਜਾਊਗੀ ਤਾਂ ਲੋਕਾਂ ਨੂੰ ਪਤਾ ਲੱਗੂਗਾ। ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ ਜਾਂ ਕਿੱਦਾਂ ਅ, ਕਿ ਤੁਸੀਂ ਕਿਵੇਂ ਉਹ ਚੀਜ਼ ਨੂੰ ਮਹਿਸੂਸ ਕੀਤਾ ਹੈ, ਤੁਸੀਂ ਕਿਉਂ ਇਹ ਚੀਜ਼ ਕਰ ਰਹੇ ਹੋ। ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ ਵੀਰੇ। ਪਰਮਾਤਮਾ ਤੁਹਾਨੂੰ, ਮੈਂ ਕਹਿੰਦੀ ਹਾਂ ਵੀ ਬਹੁਤ, ਮੈਂ ਕਹਿੰਦੀ ਤੁਹਾਡੇ ਤੇ ਕਿਰਪਾ ਬਣਾਈ ਰੱਖੇ।
ਦੇਖੋ, ਉਹਨਾਂ ਦੀ ਕਿਰਪਾ ਤਾਂ ਮੇਰੇ 'ਤੇ ਹੈ ਹੀ ਹੈ ਜੀ।
ਹੂੰ।
ਮੈਂ ਉਹਨਾਂ ਦਾ ਅਹਿਸਾਨ ਮੰਨਦਾ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ, ਛੋਟੇ ਸਾਹਿਬਜ਼ਾਦੇ, ਵੀ ਐਂਟੀ ਠੰਡ ਦੇ ਵਿੱਚ ਵੀ ਇਸ਼ਨਾਨ ਕਰਨਾ ਔਰ ਮੈਨੂੰ ਪਤਾ ਨਾ ਲੱਗੇ, ਇਸ ਤੋਂ ਵੱਡੀ ਹੋਰ ਕਿਰਪਾ ਮੈਂ ਕੁਛ ਕਹਿ ਨਹੀਂ ਸਕਦਾ।
ਹੂੰ। ਬਿਲਕੁਲ। ਹੂੰ।
ਵੀ ਜਿਵੇਂ ਹੁੰਦਾ ਨਾ ਕਈਆਂ ਦਾ ਵੀ ਤੁਹਾਡੇ 'ਤੇ ਕੁਦਰਤ ਦੀ ਮਿਹਰ ਆ ਵਾਹਿਗੁਰੂ, ਉਹ ਇੱਕ ਚੀਜ਼ ਮੇਰੇ ਸਾਹਮਣੇ ਇਹ ਹੈ ਕਿ ਮੇਰੇ 'ਤੇ ਬਾਕੀ ਕੁਦਰਤ ਦੀ ਮਿਹਰ ਹੈ, ਪਰਮਾਤਮਾ ਦੀ, ਬਾਬਾ ਜੀ ਦੀ ਮੇਰੇ 'ਤੇ ਬਹੁਤ ਬੜੀ ਮਿਹਰ ਦੀ ਨਿਗਾਹ ਹੈ।
ਹੂੰ। ਬਿਲਕੁਲ। ਹੂੰ।
ਵੀ ਨਹੀਂ ਤਾਂ ਦੇਖੋ ਵੀ ਰਾਤ ਨੂੰ ਜਿਹੜਾ ਬੰਦਾ ਇੱਕ ਵਜੇ ਦੋ ਵਜੇ ਨਹਾ ਰਿਹਾ ਹੈ, ਉਹ ਸਵੇਰੇ ਉੱਠ ਕੇ ਦਫ਼ਤਰ ਜਾ ਰਿਹਾ ਜਾਂ ਫਿਰ ਰਿਹਾ, ਕੋਈ ਖਾਂਸੀ ਜ਼ੁਕਾਮ ਕੋਈ ਚੀਜ਼ ਨਹੀਂ।
ਹੂੰ। ਹੂੰ। ਸਵੇਰੇ ਅ, ਸਵੇਰੇ ਨਹਾਉਣ ਲੱਗ ਜਾਂਦੇ ਹੋ ਤੁਸੀਂ? ਸਵੇਰੇ ਸਵੇਰੇ ਅੰਮ੍ਰਿਤ ਵੇਲੇ?
ਹਾਂਜੀ, ਮੈਂ ਐਕਚੁਅਲੀ ਕੀ ਹੁੰਦਾ ਜੀ, ਉਹਦਾ ਇਹ ਸਿਸਟਮ ਇਹ ਹੁੰਦਾ, ਇੱਕ ਤਾਂ ਸ਼ਾਂਤ ਉਹ ਹੁੰਦਾ ਜੀ,
ਹੂੰ।
ਦੂਜੀ ਇਹ ਆ ਵੀ
ਹੂੰ।
ਮਤਲਬ ਕੋਈ ਮੈਨੂੰ ਡਿਸਟਰਬ ਨਹੀਂ ਕਰਦਾ।
ਹੂੰ ਹੂੰ।
ਰਾਤ ਨੂੰ ਇਕਾਂਤ ਹੁੰਦਾ, ਮੈਂ ਆਪਣਾ ਇਸ਼ਨਾਨ ਕਰਕੇ, ਕਿਉਂਕਿ ਜਿਹੜੀ ਮੇਰੀ ਬਰਫ਼ ਵੀ ਹੁੰਦੀ ਹੈ ਨਾ, ਉਹਨੂੰ ਵੀ ਘੱਟੋ ਘੱਟ ਵੀ ਅੱਠ ਨੌ ਘੰਟੇ ਲੱਗ ਜਾਂਦੇ ਆ ਉਹਨੂੰ ਪਾਣੀ ਬਣਾਉਣ ਦੇ ਲਈ
ਹੂੰ। ਅੱਛਾ ਅੱਛਾ, ਪੂਰੀ ਬਰਫ਼ ਨੂੰ ਪਾਣੀ ਬਣਾਉਣਾ ਤੁਸੀਂ, ਉੱਦਾਂ ਪਾਣੀ ਦਾ ਕੋਈ ਇਸਤੇਮਾਲ ਨਹੀਂ ਕਰਦੇ?
ਪੂਰਾ। ਨਾ ਨਾ, ਉਹਨੂੰ ਪਾਣੀ ਬਣਾਉਣਾ, ਜੇ ਕੋਈ ਡਲੇ ਪਿੱਛੇ ਜੇ ਇੱਕ ਵਾਰੀ ਤੁਸੀਂ ਦੇਖਿਆ ਹੋਵੇਗਾ ਦੋ ਹਜ਼ਾਰ ਬਾਈ ਦੀ, ਉਹ ਜਦੋਂ ਮੈਂ ਮੱਗੇ ਨਾਲ ਉੱਪਰ ਪਾਣੀ, ਉਹ ਮੇਰੇ ਇੱਥੇ ਬਰਫ਼ ਦਾ ਟੁਕੜਾ ਲੱਗਿਆ ਸੀ ਅਤੇ ਮੈਨੂੰ ਅਸਰ ਕੁਛ ਨਹੀਂ ਹੋਇਆ ਸੀ।
ਹੂੰ। ਹੂੰ। ਹੂੰ।
ਮਤਲਬ ਬਰਫ਼ ਉੱਪਰੋਂ ਜੋ ਨਾ ਮੱਗੇ 'ਚ ਆਈ ਤਾਂ ਉਦੋਂ ਸਾਬਣ ਲੱਗੀ ਵੀ ਸੀ। ਮੈਂ ਇਹ ਨਹੀਂ ਹੁੰਦਾ ਜੀ ਵੀ ਜਿਵੇਂ ਆਪਾਂ ਵੈਸੇ ਪਾਣੀ ਗੇਰ ਲਿਆ, ਬਕਾਇਦਾ ਜਿਵੇਂ ਆਪਾਂ ਰੂਟੀਨ 'ਚ ਨਹਾਉਣਾ ਉਸ ਤਰ੍ਹਾਂ।
ਹੂੰ। ਹੂੰ। ਤੇ ਹੁਣ ਕਿੰਨੇ ਦਿਨ ਅ, ਹੋਰ ਚੱਲਣਾ ਤੁਹਾਡਾ ਮਤਲਬ? ਅ, ਅੱਜ ਲਾਸਟ ਹੈ ਜੀ।
ਬਸ ਅੱਜ ਲਾਸਟ ਸੀ ਹਾਂਜੀ, ਅੱਜ ਲਾਸਟ ਸੀ।
ਚਲੋ, ਇਹ ਵੀ ਇੱਕ ਕਹਿ ਲਓ ਵੀ ਅ, ਸੇਵਾ ਹੀ ਆ।
ਹਾਂ, ਸੇਵਾ ਲਾ ਲਓ ਜਾਂ ਉਹਨਾਂ ਦਾ ਮਤਲਬ ਮੈਂ ਤਾਂ ਇਹ ਸਮਝਦਾ ਕਿ ਮੇਰੀ ਡਿਊਟੀ ਲੱਗੀ ਵੀ ਹੈ ਜੀ,
ਹੂੰ।
ਵੀ ਪਰਮਾਤਮਾ ਨੇ ਮਤਲਬ ਕੀਤਾ ਇਸੀ ਬਹਾਨੇ ਮਤਲਬ ਮੇਰਾ ਜਿਹੜਾ ਗੁਰੂ ਜੀ ਦੇ ਲਾਲਾਂ ਦੇ ਨਾਲ ਲਗਾਅ ਲੱਗਿਆ ਗਿਆ ਉਹ ਹੈ।
ਹੂੰ।
ਬਸ ਉਹ ਦਰਦ ਨੂੰ ਅਹਿਸਾਸ ਕਰਦਾ ਵੀ ਤੁਸੀਂ ਯਕੀਨ ਕਰਨਾ, ਜੇ ਆਪਾਂ ਰਾਤ ਨੂੰ ਕਈ ਵਾਰ ਪਏ ਹੁੰਦੇ ਹਾਂ, ਸਾਡਾ ਰਜਾਈ ਉਹ ਹੋ ਜਾਂਦੀ ਆ, ਉੱਥੇ ਤੋਂ ਹਵਾ ਆ ਰਹੀ ਹੁੰਦੀ ਆ, ਅਸੀਂ ਉਸ ਨੂੰ ਵੀ ਦੱਬਦੇ ਹਾਂ, ਦੱਬਦੇ ਵੀ ਹਵਾ ਆ ਰਹੀ ਹੈ ਵੀ ਸਾਨੂੰ ਮਤਲਬ ਪੈਰਾਂ ਨੂੰ ਠੰਡ ਆ।
ਹੂੰ। ਹੂੰ। ਹਾਂ, ਦੱਬਦੇ। ਹੂੰ। ਹੂੰ।
ਮਗਰ ਇਹ ਆ ਵੀ ਉਹ ਮਾਲਕ ਦੀ ਬਹੁਤ ਬੜੀ ਕਿਰਪਾ।
ਹੂੰ। ਬਾਬਾ ਜੀ ਇਸੇ ਤਰ੍ਹਾਂ ਕਿਰਪਾ ਤੁਹਾਡੇ ਤੇ ਬਣਾਈ ਰੱਖਣ।
ਹਾਂ, ਮੈਂ ਉਹਨਾਂ ਨੂੰ ਬਸ ਇੱਕ ਹੀ ਗੱਲ ਅਹ, ਕਹਿੰਦਾ ਹੁੰਦਾ ਵੀ ਮਹਾਰਾਜ ਦੇਖੋ, ਜਾਣਾ ਤਾਂ ਸਭ ਨੇ ਆ,
ਹੂੰ।
ਵੀ ਅਗਰ ਤੁਹਾਨੇ ਮੇਰੇ ਤੇ ਮਿਹਰ ਦੀ ਨਹੀਂ ਹੋਵੇ, ਮੈਨੂੰ ਚੱਲਦੇ ਫਿਰਦੇ ਲੈ ਜਾਣਾ, ਕਿਤੇ ਤੋਂ ਵੀ ਲੈ ਜਾਣਾ, ਮੈਨੂੰ ਕੋਈ ਉਹ ਨਹੀਂ,
ਹੂੰ। ਹੂੰ। ਹੂੰ।
ਮਤਲਬ ਕੋਈ ਐਸਾ ਨਾ ਹੋਵੇ ਵੀ ਮੈਂ ਕਿਸੇ ਦਾ ਮੁਹਤਾਜ ਹੋਵਾਂ।
ਹੂੰ।
ਮੈਨੂੰ ਕਿਸੇ ਗੱਲ ਦਾ ਵੀ ਅਗਰ ਮੇਰੀ ਸ਼ਰਧਾ ਸੱਚੀ ਆ ਵੀ ਉਸਦਾ ਫਲ ਮੈਨੂੰ ਬਸ ਇਹ ਦੇ ਦੇਣਾ ਵੀ ਮੈਂ ਕੋਈ ਉਹ ਨਹੀਂ।
ਹੂੰ। ਹੂੰ।
ਬਸ ਇਹ ਉਹਨਾਂ ਨੂੰ ਮਹਾਰਾਜ ਨੂੰ ਸਵੇਰੇ ਉੱਠ ਕੇ ਦਿਨ ਰਾਤ ਬਸ ਇਹੀ ਕਰਦਾ ਵੀ ਕੋਈ ਉਹ ਨਾ।
ਹੂੰ।
ਬਾਕੀ ਮੈਨੂੰ ਲੱਗਦਾ ਵੀ ਆ ਵੀ ਪਰਮਾਤਮਾ ਮੇਰੀ ਸੁਣੇਗਾ ਵੀ।
ਹੂੰ। ਹੂੰ, ਬਿਲਕੁਲ ਜੀ, ਤੁਹਾਡੀ ਅਰਦਾਸ ਮਹਾਰਾਜ ਦੇ ਚਰਨਾਂ 'ਚ ਪ੍ਰਵਾਨ ਹੋਵੇ, ਅਸੀਂ ਵੀ ਇਹੀ ਅਰਦਾਸ ਕਰਦੇ ਹਾਂ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਇੱਕ ਨਵੀਂ ਸੇਧ, ਇੱਕ ਨਵੀਂ ਪ੍ਰੇਰਨਾ ਲੈ ਕੇ ਤੁਸੀਂ ਇਹ ਕਰ ਰਹੇ ਹੋ। ਹਾਲਾਂਕਿ ਤੁਸੀਂ ਇਹ ਦਿਖਾਵਾ ਨਹੀਂ ਸੀ ਕਰਨਾ ਚਾਹੁੰਦੇ, ਤੁਹਾਡੇ ਅੰਦਰ ਤੁਸੀਂ ਰੱਖਿਆ ਸੀਗਾ।
ਹਾਂਜੀ
ਚਲੋ, ਇੱਕ ਬਹੁਤ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਥੋੜ੍ਹਾ ਦਿਖਾਉਣਾ ਵੀ ਪੈਂਦਾ ਜੇ ਕੋਈ ਕੁਛ ਕਰ ਰਿਹਾ, ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗੇ, ਉਹਨਾਂ ਨੂੰ ਵੀ ਸਮਝ ਆਵੇ ਇਹ ਚੀਜ਼। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕੀਤੀ।
ਹਾਂ, ਮਤਲਬ ਉਹਦੇ 'ਚ ਇਹ ਹੋ ਜਾਂਦਾ ਜੀ ਵੀ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਇਤਿਹਾਸ ਬਾਰੇ, ਅੱਜ ਕੱਲ੍ਹ ਦੇ ਜਿਹੜੇ ਬਾਹਰ ਬੈਠੇ, ਵੈਸੇ ਤਾਂ ਤਕਰੀਬਨ ਪਤਾ ਹੀ ਆ, ਵੀ ਕਈਆਂ ਨੂੰ ਨਹੀਂ ਪਤਾ, ਉਹਨਾਂ ਨੂੰ ਇਸ ਜ਼ਰੀਏ ਜਦ ਥੋੜ੍ਹੀ ਮੀਡੀਆ ਦੇ ਰਾਹੀਂ ਪਤਾ ਲੱਗਦਾ ਜਾਂਦਾ ਵੀ ਸਾਡੇ ਵਾਸਤੇ ਕਿਆ ਕੀਤਾ ਸੀ।
ਹੂੰ। ਹੂੰ। ਜੀ ਜੀ। ਬਹੁਤ ਵਧੀਆ ਲੱਗਿਆ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਮੈਨੂੰ Thank you.
ਧੰਨਵਾਦ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਬਾਈ ਜੀ ਸਾਡੇ ਨਾਲ ਸਨ। ਤੁਸੀਂ ਵੇਖੋ ਕਿ ਇਹਨਾਂ ਦੇ ਅੰਦਰ ਕਿੰਨਾ ਅਹ, ਕਿੰਨੇ ਰਿਲੀਜੀਅਸ ਨੇ ਕਹਿ ਲਓ ਕਿ ਕਿੰਨਾ ਇਹਨਾਂ ਦੇ ਅੰਦਰ ਭਰਿਆ ਹੋਇਆ ਹੈਗਾ ਮਨ ਕੇ ਅਹ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖ ਕੇ ਉਹ ਆਸਾਨ ਮੰਨਦੇ ਆ ਕਿ ਅਹ, ਹਿੰਦੂਆਂ ਨੂੰ ਅਹ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਬਚਾਇਆ ਸੀ। ਸਾਰੇ ਅਸੀਂ ਇੱਕੋ ਹੀ ਅਹ, ਰੱਬ ਦੇ ਬੱਚੇ ਆਂਗੇ। ਤਾਂ ਇਹ ਹਰ ਸਾਲ ਇਸੇ ਤਰ੍ਹਾਂ ਹੀ ਬਰਫ਼ ਦੇ ਨਾਲ ਜਿਹੜਾ ਅ, ਇਸ਼ਨਾਨ ਕਰਦੇ ਆ, ਹਾਲਾਂਕਿ ਕਿਸੇ ਵੀ ਕੋਈ ਪਾਣੀ ਵੀ ਨਹੀਂ ਵਰਤਦੇ, ਉਸੇ ਬਰਫ਼ ਨੂੰ ਖੋਰ ਖੋਰ ਕੇ ਨਹਾਉਂਦੇ। ਤੁਸੀਂ ਦੇਖੋ ਕਿ ਇੱਕ ਤਰ੍ਹਾਂ ਦਾ ਆਪਣੀ ਸਰੀਰ ਨੂੰ ਇੱਕ ਤਸੀਹਾ ਹੀ ਦੇਣਾ ਹੋ ਗਿਆ, ਪਰ ਇਹ ਉਹ ਸਮਾਂ ਮਹਿਸੂਸ ਕਰਦੇ ਨੇ ਕਿ ਜਿਵੇਂ ਛੋਟੇ ਸਾਹਿਬਜ਼ਾਦਿਆਂ ਦੇ ਨਾਲ, ਮਾਤਾ ਗੁਜਰੀ ਦੇ ਨਾਲ ਹੋਇਆ ਸੀਗਾ। ਤਾਂ ਤੁਸੀਂ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਨਹੀਂ ਬਲਕਿ ਅ, ਹਰ ਦਿਨ ਹੀ ਹੁੰਦਾ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ ਤੇ ਯਾਦ ਕਰੋ, ਅ, ਜਿੰਨਾ ਕੁ ਹੋ ਸਕਦਾ ਆਪਣਾ ਯੋਗਦਾਨ ਕਰਿਆ ਕਰੋ, ਗੁਰੂ ਘਰ ਜਾਇਆ ਕਰੋ, ਅ, ਜੋ ਵੀ ਸੇਵਾ ਹੈਗੀ ਉਹ ਜ਼ਰੂਰ ਕਰਿਆ ਕਰੋ। ਔਰ ਆਪਣੇ ਬੱਚਿਆਂ ਨੂੰ, ਬਾਕੀ ਜਿਸ ਨੂੰ ਵੀ ਨਹੀਂ ਪਤਾ ਉਸ ਨੂੰ ਜਿਹੜਾ ਜ਼ਰੂਰ ਸਮਝਾਇਆ ਕਰੋ ਕਿ ਇਸ ਅ, ਕੌਮ ਨੂੰ ਇੱਕ ਕਹਿ ਲਓ ਕਿ ਇੱਕ ਸਿੱਖ, ਇੱਕ ਸਿੰਘ ਸਜਣ ਪਿੱਛੇ, ਇੱਕ ਸਿੱਖ ਕੌਮ ਬਣਨ ਪਿੱਛੇ, ਬਾਕੀ ਸਾਰਿਆਂ ਦੀ ਰਾਖੀ ਕਰਨ ਪਿੱਛੇ ਸਾਡੇ ਗੁਰੂਆਂ ਦਾ, ਸਾਡੇ ਸਾਹਿਬਜ਼ਾਦਿਆਂ ਦਾ ਕਿੰਨਾ ਕੁ ਵੱਡਾ ਯੋਗਦਾਨ ਸੀਗਾ, ਕਿੰਨੀਆਂ ਉਹਨਾਂ ਨੇ ਸ਼ਹੀਦੀਆਂ ਕੀਤੀਆਂ। ਉਮੀਦ ਹੈ ਪਸੰਦ ਆਈ ਹੋਊਗੀ, ਅੱਗੇ ਸ਼ੇਅਰ ਕਰਿਓ, ਜ਼ਰੂਰ ਸਾਂਝਾ ਕਰਿਓ। ਬਹੁਤ ਬਹੁਤ ਧੰਨਵਾਦ।